ਹਸਪਤਾਲ ਦੇ ਬੈੱਡ ਤੇ ਪਿਆ ਇਹ ਇਨਸਾਨ ਚੇਤਨ ਸਿੰਘ ਹੈ, ਜੋ ਕਿ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੈ। ਚੇਤਨ ਸਿੰਘ ਨੂੰ ਗੋਲੀਆਂ ਲੱਗੀਆਂ ਨੇ ਤੇ ਇਹ ਗੋਲੀਆਂ ਚੇਤਨ ਸਿੰਘ ਨੂੰ ਕੋਈ ਲੜਾਈ ਝਗੜੇ ਜਾਂ ਫਿਰ ਆਪਸੀ ਰੰਜਿਸ਼ ਕਰਕੇ ਨਹੀਂ ਲੱਗੀਆਂ, ਬਲਕਿ ਇਨਸਾਨੀਅਤ ਨਿਭਾਉਣ ਕਰਕੇ ਲੱਗੀਆਂ ਨੇ। ਮਾਮਲਾ ਕੀ ਹੈ ਇਹ ਵੀ ਸੁਣ ਲਓ। ਪੱਟੀ ਸ਼ਹਿਰ 'ਚ ਦਿਨ ਦਿਹਾੜੇ ਲੜਕੀ ਨੂੰ ਅਗਵਾ ਕਰਨ ਦੀ ਕੋਸ਼ਿਸ਼ ਵਿੱਚ ਇੱਕ ਵਿਅਕਤੀ ਜਿਸਨੇ ਲੜਕੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਜੋ ਪਟਿਆਲਾ ਤੋਂ ਆਏ ਚੇਤਨ ਸਿੰਘ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਦੱਸਿਆ ਜਾ ਰਿਹਾ ਹੈ, ਜਿਸ ਨੂੰ ਦੋ ਗੋਲੀਆਂ ਲੱਗ ਕੇ ਪੱਟੀ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਗੰਭੀਰ ਹਾਲਤ ਹੋਣ ਕਰਕੇ ਤਰਨਤਾਰਨ ਰੈਫਰ ਕਰ ਦਿੱਤਾ ਗਿਆ। ਇਸ ਮਾਮਲੇ ਵਿੱਚ ਅਗਵਾ ਕੀਤੀ ਜਾਣ ਵਾਲੀ ਲੜਕੀ ਨੂੰ ਵੀ ਮਾਮੂਲੀ ਸੱਟਾਂ ਲੱਗਣ ਦੇ ਕਾਰਨ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਉਸਨੇ ਦੱਸਿਆ ਕਿ ਉਹ ਹਰੀਕੇ ਦੀ ਰਹਿਣ ਵਾਲੀ ਹੈ ਤੇ ਅਗਵਾ ਕਰਨ ਵਾਲੇ 5 ਲੜਕੇ ਵੀ ਹਰੀਕੇ ਦੇ ਰਹਿਣ ਵਾਲੇ ਨੇ, ਜਿਨ੍ਹਾਂ ਵਿੱਚ ਜੱਗਾ, ਜਤਿੰਦਰ, ਗਾਂਧੀ, ਮੰਨਾ, ਸੰਦੀਪ ਆਦਿ ਸ਼ਾਮਲ ਸਨ। ਉਸਨੇ ਦੱਸਿਆ ਕਿ ਕੱਲ ਉਸਦੀ ਇਹਨਾਂ ਲੜਕਿਆਂ ਨਾਲ ਲੜਾਈ ਹੋਈ ਸੀ ਤੇ ਅੱਜ ਉਹ ਆਪਣੇ ਨਿੱਜੀ ਕੰਮ ਲਈ ਪੱਟੀ ਆਈ ਸੀ, ਜਿਸ ਦਾ ਇਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਮੈਨੂੰ ਅਗਵਾ ਕਰਨ ਲਈ ਆ ਗਏ।
ਮੈਂ ਕੁੱਲਾ ਚੌਂਕ ਵਿੱਚ ਖੜ੍ਹੀ ਸੀਗੀ, ਮੀਨਸ ਕਿ ਆਧਾਰ ਕਾਰਡ ਠੀਕ ਕਰਵਾਉਣ ਪੱਟੀ ਆਈ ਸੀ, ਕੁੱਲਾ ਚੌਂਕ ਖੜ੍ਹੀ ਸੀਗੀ ਅਤੇ ਕੁਝ ਗੱਡੀ 'ਤੇ ਮੁੰਡੇ ਆਏ ਅਤੇ ਉਹ ਮੈਨੂੰ ਨਾ ਮੀਨਸ ਕਿ ਜ਼ਬਰਦਸਤੀ ਗੱਡੀ 'ਚ ਬਿਠਾਉਣ ਲੱਗੇ ਸੀਗੇ ਅਤੇ ਅੰਕਲ ਨੇ ਦੇਖ ਲਿਆ ਅਤੇ ਅੰਕਲ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਨੇ ਮੀਨਸ ਕਿ ਉਹਨਾਂ ਮੈਨੂੰ ਖਿੱਚ ਕੇ ਗੱਡੀ 'ਚੋਂ ਬਾਹਰ ਨਿਕਾਲਿਆ ਨਾ, ਉਹਨਾਂ ਗੱਡੀ 'ਚੋਂ ਬਾਹਰ ਕੱਢ ਲਿਆ ਮੈਨੂੰ ਅਤੇ ਬਾਅਦ ਵਿੱਚ ਉਹਨਾਂ ਮੁੰਡਿਆਂ ਨੇ ਗੋਲੀ ਚਲਾ ਦਿੱਤੀ, ਅੰਕਲ ਨੂੰ ਗੋਲੀ ਲੱਗ ਗਈ। ਮੁੰਡੇ ਹਰੀਕੇ ਦੇ ਸੀਗੇ। ਜਿਹਨੇ ਗੋਲੀ ਚਲਾਈ ਉਹਦਾ ਨਾਮ ਜੱਗਾ ਸੀਗਾ। ਉਹਨੇ ਬਲੈਕ ਕਲਰ ਦੀ ਟੀ-ਸ਼ਰਟ ਪਾਈ ਹੋਈ ਸੀਗੀ, ਹਰੀਕੇ ਦਾ ਰਹਿਣ ਵਾਲਾ ਵਾ। ਛੇ ਜਣੇ ਸੀਗੇ, ਚਾਰ ਜਣੇ ਪਿੱਛੇ ਬੈਠੇ ਸੀ, ਦੋ ਜਣੇ, ਇੱਕ ਜਣਾ ਗੱਡੀ ਚਲਾਉਣ ਵਾਲਾ, ਛੇ ਜਣੇ ਸੀਗੇ ਪੂਰੇ। ਮੈਨੂੰ ਛਿਆਂ ਦੇ ਨਾਮ ਦਾ ਤਾਂ ਪਤਾ ਨਹੀਂ ਹੈਗਾ, ਬਟ ਕੁਛ ਦੇ ਨਾਮ ਦਾ ਪਤਾ। ਉਹਨਾਂ ਨਾਲ ਮੇਰੀ ਲੜਾਈ ਹੋਈ ਸੀਗੀ, ਮੀਨਸ ਕਿ ਉਹਨਾਂ ਮੈਨੂੰ ਗਾਲੀ ਗਲੋਚ ਕੀਤਾ ਸੀਗਾ ਅਤੇ ਮੈਂ ਵੀ ਇਹਨਾਂ ਨੂੰ ਫੋਨ 'ਤੇ ਉੱਦਾਂ ਹੀ ਕੀਤਾ ਸੀਗਾ ਅਤੇ ਇਸ ਕਰਕੇ ਉਹ ਮੈਨੂੰ ਫੜਨ ਆਏ ਸੀਗੇ। ਮੈਂ ਵੀ ਹਰੀਕੇ ਦੀ ਰਹਿਣ ਵਾਲੀ ਹਾਂ। ਹਾਂਜੀ, ਮੈਂ ਇਕੱਲੀ ਆਈ ਸੀਗੀ।
ਕਿੰਨੇ ਕੁ ਵਜੇ ਕਾਹਤੇ ਆਏ ਸੀ?
ਮੈਂ ਬੱਸ 'ਤੇ ਆਈ ਸੀਗੀ। ਮੇਰੀ ਉਹਦੇ ਨਾਲ ਗੱਲਬਾਤ ਚੱਲਦੀ ਸੀਗੀ ਅਤੇ ਬਾਅਦ ਵਿੱਚ ਸਾਡੇ 'ਚ ਲੜਾਈ ਹੋ ਗਈ ਅਤੇ ਉਹਨੇ ਮੈਨੂੰ ਗਾਲਾਂ ਕੱਢੀਆਂ ਸੀ, ਕਾਫੀ ਕੁਝ ਬੋਲਿਆ ਸੀ ਉਹਨੇ ਮੈਨੂੰ, ਕੁੱਤੀ ਚੂੜੀ ਕਾਫੀ ਕੁਝ ਬੋਲਿਆ ਸੀ, ਗੰਦੀਆਂ ਗਾਲਾਂ ਵੀ ਕੱਢੀਆਂ ਸੀ ਅਤੇ ਬਾਅਦ ਵਿੱਚ ਇਸੇ ਦਾ ਮੈਂ ਜਵਾਬ ਦਿੱਤਾ, ਫਿਰ ਮੈਂ ਵੀ ਉਹਨਾਂ ਨੂੰ ਕੱਢ ਦਿੱਤੀਆਂ ਅਤੇ ਇਸੇ ਗੱਲ ਗਾਲੀਆਂ ਦੇ ਕਰਕੇ ਉਹ ਮੈਨੂੰ ਫੜਨ ਆਏ ਸੀਗੇ, ਮੀਨਸ ਕਿ ਚੁੱਕਣ ਆਏ ਸੀਗੇ, ਕਹਿੰਦੇ ਤੈਨੂੰ ਮਾਰ ਦੇਣਾ, ਤੈਨੂੰ ਗੋਲੀ ਮਾਰ ਦੇਣੀ ਆ, ਮੈਨੂੰ ਧਮਕੀ ਦਿੱਤੀ ਸੀ, ਕਹਿੰਦੇ ਜਿੱਥੇ ਤੂੰ ਮਿਲ ਗਈ। ਬਟ ਇਸ ਵਕਤ ਮੈਂ ਉਹਨਾਂ ਨੂੰ ਕੰਟੈਕਟ ਨਹੀਂ ਕੀਤਾ ਸੀ ਕੋਈ ਵੀ, ਪਤਾ ਨਹੀਂ ਉਹਨਾਂ ਨੂੰ ਕਿੰਨੇ ਕੰਟੈਕਟ ਕਰਕੇ ਦੱਸਿਆ ਕਿ ਇਸ ਟਾਈਮ ਕਿ ਮੀਨਸ ਕਿ ਪੱਟੀ ਵਿੱਚ ਆਈ ਹੋਈ ਆ। ਇੱਕ ਦਾ ਨਾਮ ਜਤਿੰਦਰ, ਸੰਦੀਪ, ਮੰਨਾ ਅਤੇ ਜੱਗਾ, ਬਸ ਇਹਨਾਂ ਚੌਹਾਂ ਦੇ ਨਾਮ ਦਾ। ਇੱਕ ਮੁੰਡਾ ਗਾਂਧੀ ਗਾਂਧੀ ਉਹਨੂੰ ਬੋਲਦੇ ਆ, ਬਟ ਨਾਮ ਦਾ ਨਹੀਂ ਪਤਾ ਮੈਨੂੰ ਉਹਦਾ ਕੀ ਆ।
ਇਸ ਮੌਕੇ ਜ਼ਖਮੀ ਆਪ ਦੇ ਜ਼ਿਲ੍ਹਾ ਪ੍ਰਧਾਨ ਚੇਤਨ ਸਿੰਘ ਨੇ ਸਾਰੀ ਗੱਲ ਦੱਸੀ। ਇਸ ਮੌਕੇ ਉਹ ਬੁਰੀ ਤਰ੍ਹਾਂ ਜ਼ਖਮੀ ਸੀ। ਉਹਨਾਂ ਨੇ ਦੱਸਿਆ ਕਿ ਕਿਵੇਂ ਉਹਨਾਂ ਨੇ ਮੁੰਡਿਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਮੁੰਡਿਆਂ ਨੇ ਉਹਨਾਂ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਰਕੇ ਉਹ ਜ਼ਖਮੀ ਹੋ ਗਏ।
ਮੈਂ ਇੱਥੋਂ ਪੱਟੀ ਆਇਆ ਸੀ ਕੋਈ ਕੰਮ, ਮੈਂ ਇੱਥੋਂ ਨਿਕਲ ਰਿਹਾ ਸੀ ਤਾਂ ਮੈਂ ਕੀ ਦੇਖਿਆ, ਇੱਕ ਕੁੜੀ ਨੂੰ ਇੱਕ ਮੁੰਡਾ ਧੱਕੇ ਨਾਲ ਫੜ ਕੇ ਕਾਰ 'ਚ ਸੁੱਟ ਰਿਹਾ ਸੀ।
ਉਹਨਾਂ ਕਾਰ 'ਚ ਸਿੱਟ ਕੇ ਉਹਨੂੰ ਉਹਦੇ ਘਸੁੰਨ ਮੁੱਕੀਆਂ ਮਾਰਨ, ਲੱਤਾਂ ਮਾਰਨ ਲੱਗੇ। ਮੈਂ ਉਹਨਾਂ ਨੂੰ ਪੁੱਛਿਆ ਵੀ ਕੀ ਚੱਕਰ ਹੈ? ਕਹਿੰਦੇ ਵੀ ਇਹ ਸਾਡੀ ਭੈਣ ਆ। ਮੈਂ ਕਿਹਾ ਜੇ ਤੁਹਾਡੀ ਭੈਣ ਆ, ਮੈਂ ਛੱਡ ਕੇ ਆਉਣਾ, ਤੁਹਾਡੇ ਨਾਲ ਚੱਲੂੰਗਾ। ਇੰਨਾ ਮੈਂ ਫੜ ਕੇ ਕੁੜੀ ਦੀ ਬਾਂਹ ਥੱਲੇ ਤਾਰ ਲਈ ਤਾਂ ਉਹਨਾਂ ਨੇ ਮੇਰੇ ਤੇ ਦੋ ਫਾਇਰ ਕਰਤੇ। ਪੰਜ ਜਣੇ ਸੀ, ਪਟਿਆਲੇ ਤੋਂ ਆਏ ਸੀ।
ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਲਾਹੌਰ ਚੌਂਕ ਦੇ ਵਿੱਚ ਇਨਫੋਰਮੇਸ਼ਨ ਆਈ ਸੀਗੀ, ਕੋਈ ਲੜਕੀ ਸੀ, ਉਸ ਨੂੰ ਕੋਈ ਛੇੜਖਾਨੀ ਕੀਤੀ ਬੰਦਿਆਂ ਨੇ, ਮੁੰਡਿਆਂ ਨੇ, ਤੇ ਇੱਕ ਛਡਾਉਣ ਵਾਸਤੇ ਚੇਤਨ ਸਿੰਘ ਸੀ ਲੋਕ ਉੱਥੇ, ਉਹ ਛਡਾਉਣ ਲਈ ਗਿਆ ਤੇ ਉਹਦੇ ਕੋਈ ਗੋਲੀ ਮਾਰ ਕੇ ਉਹ ਦੋਸ਼ੀ ਭੱਜ ਗਏ ਆ। ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ, ਦੋਸ਼ੀਆਂ ਦੇ ਨਾਵਾਂ ਦਾ ਪਤਾ ਲਾਇਆ ਜਾ ਰਿਹਾ। ਉਹ ਚੈੱਕ ਕਰਦੇ ਆ, ਲੱਗੇ ਸੀ ਵੀ ਉੱਥੇ ਐਕਟੀਵੇਟ ਹੈ ਕਿ ਨਹੀਂ ਹੈ ਜੀ, ਇਹ ਐਕਟੀਵੇਟ ਬਾਰੇ ਇਹ ਮੈਨੂੰ ਚੈੱਕ ਕਰ ਲੈਣ ਦਿਓ। ਦੋਸ਼ੀਆਂ ਦੇ ਪਹਿਚਾਣ ਹੋ ਗਈ ਹੈ, ਪੁਲਿਸ ਰੇਡ ਕਰਨ ਗਈ ਹੈ, ਮੈਨੂੰ ਆ ਕੇ ਦੱਸ ਦੇ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।